ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਹੁਣ ਤੱਕ ਤੁਸੀਂ ਛੋਟੇ-ਛੋਟੇ ਬੱਚਿਆਂ ਨੂੰ ਡਰੈਸ ਪਾ ਕੇ ਸਕੂਲ ਜਾਂਦੇ ਦੇਖਿਆ ਹੋਵੇਗਾ ਕਿ ਸਕੂਲ ਦੀ ਵਰਦੀ ਦੇ ਵਿੱਚ ਬੱਚੇ ਸਕੂਲ ਜਾ ਰਹੇ ਨੇ, ਪਰ ਦੱਸ ਦਈਏ ਕਿ ਹੁਣ ਟੀਚਰ ਵੀ ਸਕੂਲ ਦੀ ਡਰੈਸ ਪਾ ਕੇ ਸਕੂਲ ਜਾਣਗੇ। ਜੀ ਹਾਂ, ਇਹ ਨਵਾਂ ਐਲਾਨ ਕਰ ਦਿੱਤਾ ਗਿਆ ਸਾਰੇ ਹੀ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ, ਜਿੱਥੇ ਜਿੰਨੇ ਵੀ ਟੀਚਰ ਨੇ ਹੁਣ ਸਕੂਲ ਦੀ ਡਰੈਸ ਪਾ ਕੇ ਉਹ ਸਕੂਲ ਜਾਣਗੇ। ਵੱਡਾ ਐਲਾਨ ਦੱਸ ਦਈਏ ਕਿ ਸਿੱਖਿਆ ਵਿਭਾਗ ਦੇ ਵੱਲੋਂ ਕੀਤਾ ਗਿਆ। ਸ਼ਹਿਰ ਦੇ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਵਾਂਗ ਹੁਣ ਅਧਿਆਪਕ ਵੀ ਡਰੈਸ ਕੋਡ ਪਹਿਨੇ ਨਜ਼ਰ ਆਉਣਗੇ। ਸਿੱਖਿਆ ਵਿਭਾਗ ਨੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਦੀ ਪਹਿਲ ਦੇ ਅਧਿਆਪਕਾਂ ਲਈ ਲਾਜ਼ਮੀ ਡਰੈਸ ਕੋਡ ਲਾਗੂ ਕਰ ਦਿੱਤਾ ਗਿਆ ਹੈ। ਇਹ ਵਿਵਸਥਾ ਵੀਹ ਜੁਲਾਈ ਤੋਂ ਪੂਰੀ ਤਰ੍ਹਾਂ ਲਾਗੂ ਹੋ ਜਾਵੇਗੀ। ਨਵੇਂ ਡਰੈਸ ਕੋਡ ਦੇ ਤਹਿਤ ਮਹਿਲਾ ਅਧਿਆਪਕਾਵਾਂ ਹੁਣ ਆਈਵਰੀ ਰੰਗ ਦੀ ਸਾੜੀ ਜਾਂ ਸੂਟ ਨਾਲ ਗੋਲਡਨ ਬੇਜ ਬਾਰਡਰਾਂ ਜਾਂ ਦੁਪੱਟਾ ਪਹਿਨਣਗੀਆਂ, ਜਦਕਿ ਪੁਰਸ਼ ਅਧਿਆਪਕ ਨੀਲੀ ਫਾਰਮਲ ਸ਼ਰਟ ਅਤੇ ਗ੍ਰੇ ਟਰਾਊਜ਼ਰ ਵਿੱਚ ਨਜ਼ਰ ਆਉਣਗੇ। ਤਾਂ ਦੇਖ ਸਕਦੇ ਹੋ ਹੁਣ ਬੱਚੇ ਅਤੇ ਅਧਿਆਪਕ ਤੁਹਾਨੂੰ ਬਿਲਕੁਲ ਵਰਦੀਆਂ ਦੇ ਵਿੱਚ ਦਿਖਣਗੇ। ਨਹੀਂ ਤਾਂ ਤੁਸੀਂ ਹੁਣ ਤੱਕ ਦੇਖਿਆ ਹੋਵੇਗਾ ਕਿ ਜਦ ਵੀ ਸਕੂਲ ਦੇ ਬਾਹਰ ਛੁੱਟੀ ਹੁੰਦੀ ਹੈ ਤਾਂ ਬੱਚੇ ਤੁਹਾਨੂੰ ਵਰਦੀਆਂ ਤੇ ਨਜ਼ਰ ਆਉਂਦੇ ਨੇ ਤੇ ਟੀਚਰਾਂ ਅਤੇ ਮੇਲ ਟੀਚਰ, ਫੀਮੇਲ ਟੀਚਰ ਜਿਹੜੇ ਨੇ ਉਹ ਫਾਰਮਲ ਕੱਪੜਿਆਂ ਦੇ ਵਿੱਚ ਨਜ਼ਰ ਆਉਂਦੇ ਨੇ। ਪਰ ਹੁਣ ਇਹ ਤਸਵੀਰ ਬਦਲ ਜਾਵੇਗੀ ਕਿਉਂਕਿ ਇਹ ਨਵਾਂ ਐਲਾਨ ਕਰ ਦਿੱਤਾ ਗਿਆ ਹੈ ਬੱਚਿਆਂ ਦੇ।